ਪਿਛਲੇ ਦਿਨੇ ਹਿੰਦੁਸਤਾਨ ਵਿੱਚ ਬੜਾ ਰੋਲਾ ਇੱਕ ਪਿਆ ਜਿਸ ਦਾ ਜਵਾਬ ਮੈਨੂੰ ਖਾਂ ਖਾਂ ਕੇ ਦੇਣਾ ਪਿਆ। ਉਹ ਕਹਿ ਲਗੇ ਜਿਹੜਾ ਪਰਮ ਸੰਤ ਹੁੰਦਾ ਹੈ ਤੋਪ ਤਲਵਾਰ ਬੰਦੂਕ ਚਲਾਉਣਾ ਉਸ ਦਾ ਕੰਮ ਨਹੀਂ ਹੁੰਦਾ। ਉਹਦਾ ਤਾਂ ਇੱਕ ਕੰਮ ਹੈ ਸਿਮਰਨ ਕਰਨਾ, ਪ੍ਰਭੂ ਨਾਲ ਜੁੜਨਾ ਤੇ ਪ੍ਰਭੂ ਨਾਲ ਜੋੜਨਾ। ਔਰ ਜੋ ਤੋਪ ਤਲਵਾਰ ਦੀ ਗੱਲ ਕਰੇ, ਤੀਰ ਦੀ ਗੱਲ ਕਰੇ ਉਹ ਇੱਕ ਸਿਪਾਹੀ ਹੋ ਸਕਦਾ ਹੈ, ਸੂਰਮਾ ਹੋ ਸਕਦਾ ਹੈ, ਗੁਰੂ ਨਹੀਂ ਹੋ ਸਕਦਾ। ਅਵਤਾਰ ਨਹੀਂ ਹੋ ਸਕਦਾ। ਇਹ ਪ੍ਰਚਾਰ ਇਤਨੇ ਜ਼ੋਰਾਂ ਨਾਲ ਸੀ ਔਰ ਤੂਫਾਨੀ ਢੰਗ ਨਾਲ ਜੇਦਾ ਅਗਰ ਕੌਮ ਮੁਕਾਬਲਾ ਨਾ ਕਰਦੀ ਤੁਖਣਾ ਕਰਨੇ ਸਾਡੇ ਉੱਪਰੋਂ ਇਹ ਤੂਫਾਨ ਲੰਘ ਜਾਣਾ ਸੀ ਪਰ ਕੌਮ ਦੇ ਵਿੱਚ ਕੁਝ ਜ਼ਿੰਦਾ ਬੰਦੇ ਸਨ ਜੀਮ ਦੇ ਜਾਗਦੇ ਬੰਦੇ ਸਨ ਉਹ ਅੱਗੇ ਆ ਗਏ ਹਰ ਸ਼ਹਿਰ ਵਿੱਚ ਉਹਨਾਂ ਦਾ ਇਹ ਪ੍ਰਚਾਰ ਸੀ ਜੋ ਤੀਰ ਦੀ ਗੱਲ ਕਰੇ ਤਲਵਾਰ ਦੀ ਗੱਲ ਕਰੇ ਬੰਦੂਕ ਦੀ ਗੱਲ ਕਰੇ ਲੜਾਈ ਦੀ ਗੱਲ ਕਰੇ ਸੂਰਮਾ ਹੈ ਗੁਰੂ ਥੋੜੀ ਹੈ ਸੰਤ ਥੋੜੀ ਹੈ ਪਗਲ ਥੋੜੀ ਹੈ ਕਗਲ ਕਿਸ ਤਰ੍ਹਾਂ ਹੁੰਦੇ ਨੇ ਸੰਤ ਕਿਸ ਤਰ੍ਹਾਂ ਹੁੰਦੇ ਨੇ ਉਹਨਾਂ ਨੇ ਵਿਆਖਿਆ ਥਾਂ ਥਾਂ ਤੇ ਕਰਨੇ ਸ਼ੁਰੂ ਕੀਤੀ ਅਗਾਹ ਦੀ ਗੱਲ ਕਰਨ ਤੋਂ ਪਹਿਲੇ ਇੱਕ ਨਕੀ ਜਿਹੀ ਗੱਲ ਮੈਂ ਥੋੜੀ ਝੋਲੀ 'ਚ ਰੱਖਦੇ ਆ ਕਿਦਰ ਬਾਰ ਬੱਚੇ ਨੂੰ ਭੁੱਲ ਨਾ ਜਾਣਾ ਕਿ ਅਸੀਂ ਪੰਜਾਬ ਵਿੱਚ ਸਿਰਫ ਪਾਣੀ ਕਿਸੇ ਦੀ ਜ਼ਿਆਦਾ ਪਾਣੀ ਕਿਸੇ ਐਸ ਤੋਂ ਜ਼ਿਆਦਾ ਤੇ ਇਸ ਪਾਣੀ ਕਿਸੇ ਨੂੰ ਘਟਾਉਣ ਦੀ ਕੋਸ਼ਿਸ਼ ਜਾਰੀ ਹੈ ਹਰ ਪਾਸੇ ਸਿਰਫ ਪਾਣੀ ਕਿਸੇ ਤੇ ਪਾਣੀ ਕਿਸੇ ਕਰਕੇ ਉਹਨਾਂ ਨੂੰ ਖਤਰਾ ਪ੍ਰਤੀਤ ਹੁੰਦਾ ਕਿ 5% ਵੀ ਕਿਉਂ ਜ਼ਿਆਦਾ ਰਹੇ ਤੇ ਪਾਣੀ ਕਿਸੇ ਵੀ ਕਿਉਂ ਜ਼ਿਆਦਾ ਰਹੇ ਉਹਨਾਂ ਬੰਨਾਂ ਫਸਦੀਆਂ ਦਤੇ 도ਰੇ ਡਾਲੇ ਜਾਂਦੇ ਨੇ ਕਿਸੇ ਨੂੰ ਰਾਮਾ ਸਵਾਮੀ ਬਣਾਉਂਦੇ ਕਿਸੇ ਨੂੰ ਨਿਰੰਕਾਰੀ ਬਣਾਉਂਦੇ ਕਿਸੇ ਦੇ ਅੱਗੋਂ ਗੁਰੂ ਹਰਗੋਬਿੰਦ ਸਾਹਿਬ ਤੇ ਗੁਰਗੋਬਿੰਦ ਸਿੰਘ ਜੀ ਦੀ ਨਿੰਦਾ ਕਰਕੇ ਵੀ ਚਲੋ ਗੁਰੂ ਹੋ ਸਕਦਾ ਹੈ ਤੇ ਸਿਰਫ ਗੁਰੂ ਨਾਂ ਨਹੀਂ ਹੋ ਸਕਦਾ ਬਾਕੀ ਨਹੀਂ ਇਸ ਤਰ੍ਹਾਂ ਦੀ ਗੱਲ ਕਰਕੇ ਔਰ ਬੜੇ ਵੱਡੇ ਪੈਮਾਨੇ 'ਚ ਬੜੇ ਵੱਡੇ ਪਦਰ ਤੇ ਔਰ ਦੇਸ਼ ਵਿਦੇਸ਼ ਦੇ 'ਚ ਇਹ ਪ੍ਰਚਾਰ ਹੋਣਾ ਬਦਕਿਸਮਤੀ ਹੈ ਇਸ ਪ੍ਰਚਾਰ ਦਾ ਅਸੀਂ ਕੋਈ ਬਹੁਤ ਵੱਡੇ ਪਦਰ ਤੇ ਵਿਦੇਸ਼ਾਂ ਦੇ 'ਚ ਜਾਂ ਦੇਸ਼ ਦੇ ਬਾਕੀ ਕੌਣਿਆਂ 'ਚ ਜਵਾਬ ਨਹੀਂ ਦੇ ਰਹੇ ਕਿ ਜਵਾਬ ਕੀ ਖਾਸ ਦੇਣਾ ਸੀ ਕਿ ਆਪਸੀ ਚ ਲੜੇ ਕਰਦੇ। ਔਰ ਜਵਾਬ ਕੀ ਖਾਸ ਲੈਣਾ ਹੈ ਕਿ ਜਦ ਗੁਰੂ ਵਾਲੀ ਉਹ ਗੱਲ ਸਾਡੇ ਕੋਲ ਉਂਝੀ ਮਿੱਟੀ ਪਈ ਹੈ ਜਿਹੜੀ ਗੱਲ ਉਹ ਮਿਟਾਣਾ ਚਾਹੁੰਦੇ ਨੇ ਉਹਦੇ ਮਿੱਟੀ ਪਈ ਉਂਝੀ ਪਈ ਹੈ। ਜਿੰਦਿਆਂ ਨੂੰ ਤੇ ਬੋਲੀ ਨਾਲ ਮਾਰਾਂਗੇ ਮੁਰਦਿਆਂ ਨੂੰ ਮਾਰਨ ਦੀ ਲੋੜ ਹੀ ਕੀ। ਉਹਨੂੰ ਕੱਟਣ ਦੀ ਲੋੜ ਹੈ। ਉਹਨੂੰ ਮਾਰਨ ਦੀ ਲੋੜ ਹੈ। ਖੈਰ ਮੁਖਤਸਰ ਅਰਜ਼ ਕਰਾਂ। ਦਿੱਲੀ ਵਿੱਚ ਗੁਰਦੁਆਰਾ ਸੀਸ ਗੰਜ ਸਾਹਿਬ ਵਿੱਚ ਮਗਲਪਨ ਜਨਵਰੀ ਦੇ ਮਹੀਨੇ ਚ ਸਾਰੀ ਹਾਜ਼ਰੀ ਭਰਦਾ ਹੁਣ ਆਏ ਮਹੀਨਾ। ਉੱਥੇ ਇੱਕ ਸੱਜਣ ਅਧਿਕੀ ਉੱਪਰ ਮੇਰੇ ਕਮਰੇ ਚ ਆ ਗਿਆ ਤੇ ਉਹਦਾ ਚਿਹਰਾ ਮੈਂ ਦੇਖ ਲਿਆ ਤਾਂ ਇਹ ਬਹਿਸ ਦੇ ਮੂੜੇ ਚ ਹੈ ਚਰਚਾ ਦੇ ਮੂੜੇ ਚ ਕੋਣ ਲੰਬੀ ਚੁੜੀ ਗੱਲ ਕਰੇਗਾ ਜ਼ਰੂਰ ਉਹਦਾ ਚਿਹਰੇ ਹੀ ਦੱਸ ਰਿਹਾ ਸੀ ਬਾਹਰੋਂ ਮੈਂ ਥਕੇ ਹੋਇਆ ਆਇਆ ਸੀ ਪਰ ਉਹਨੂੰ ਕੁਝ ਅਨਮਤੀ ਆ ਜਾਣ ਕੇ ਮੈਂ ਕਹਿ ਦਿੱਤਾ ਚਬਈ ਗੁੱਕਾਏ ਕੀ ਵਿਚਾਰਾ ਕਰਨੀਆ ਕਹਿੰਦਾ ਮੇਰਾ ਵੀ ਇਹ ਦ੍ਰਿੜ ਨਿਸ਼ਚੈ ਹੈ ਕਿ ਜੋ ਤੀਰ ਪਰਿਵਾਰ ਦੀ ਗੱਲ ਕਰੇ ਅਸੀਂ ਉਸ ਨੂੰ ਸੂਰਮਾ ਕਹਿ ਸਕਦੇ ਹਾਂ ਜਿਵੇਂ ਮਹਾਰਾਣਾ ਪ੍ਰਤਾਪ ਹੋਇਆ ਸ਼ੇਵਾ ਜੀ ਮਰਾਠਾ ਹੈ ਅਸੀਂ ਉਹਨੂੰ ਸੁਰਮਾ ਮੰਨਦੇ ਹਾਂ ਚਲੋ ਗੁਰੂ ਗੋਬਿੰਦ ਸਿੰਘ ਨੂੰ ਵੀ ਮੰਨ ਲੈਂਦੇ ਆ ਪਰ ਉਹ ਗੁਰੂ ਹੈ અવਤਾਰ ਹੈ ਸੰਤ ਹੈ ਇਸ ਤਰ੍ਹਾਂ ਦੀ ਕੋਈ ਗੱਲ ਪੂਰੀ ਨਹੀਂ ਉਤਰਦੀ ਔਰ ਇਹ ਪ੍ਰਚਾਰ ਬੜੇ ਵੱਡੇ ਪੱਧਰ ਤੇ ਨੇ ਇਤਨੀ ਅਰਸ਼ ਕਰਦੇ ਆ ਔਰ ਉਹਨਾਂ ਨੂੰ ਪਤਾ ਹੈ ਕਿ ਮਾਰਸ਼ਲ ਸਿਪਰੇਟ ਖਤਮ ਹੋ ਜਾਏਗੀ ਅਗਰ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਸਤੀ ਸਿੱਖ ਜਗਤ ਨੂੰ ਕਰ ਦੇਗੀ ਉਹਨਾਂ ਨੂੰ ਪਤਾ ਇਸ ਗੱਲ ਦਾ ਇਸ ਗੱਲ ਦਾ ਉਹਨਾਂ ਨੂੰ ਬੋਧ ਹੈ ਵਿਸ਼ਵਾਸ ਤੇ ਗੁਰੂ ਨਾਨਕ ਦੇਵ ਜੀ ਦੀ ਨਿੰਦਾ ਨਹੀਂ ਕਰਦੇ ਗੁਰੂ ਗੋਬਿੰਦ ਸਿੰਘ ਜੀ ਜੀ ਕਰਦੇ ਨੇ ਦਬੀ ਆਵਾਜ਼ ਵਿੱਚ ਕਰਦੇ ਨੇ ਸ਼ਾਇਦ ਆਪ ਨੂੰ ਪਤਾ ਹੋਵੇ ਕਿ ਬਲੁਰਪੁਰ ਦੇ ਇੱਕ ਬਹੁਤ ਵੱਡੇ ਇਜਲਾਸ ਦੇ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹੇਗਾ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਵਿੱਚ ਇਹ ਭੁੱਲਾ ਹੋਇਆ ਰਹੇਗਾ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਟੋਪਾਂ ਉਧੋਂ ਲਿਆ ਜੇ ਗਲੇ ਵਿੱਚ ਮਾਲਾ ਪੈਣਾ ਨਹੀਂ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਚੜੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਨ ਖੁਸ਼ਕਿਸਮਤੀ ਸਮਝ ਲੋ ਕੌਮ ਦੇ ਉਹਨਾਂ ਦੇ ਨਾਲ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਰਹਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅੰਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਕਿ ਮੈਸਿਕ ਮਿਸ਼ਨਰੀਆਂ ਤੇ ਬੜੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਟਾਲ ਮਟੋਲ ਤੇ ਬੜੀ ਕੀਤੀ ਮਹਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋਣੀ ਪਰ ਗੰਗਾ ਸਿੰਘ ਸਿੱਧੇ ਹੋ ਗਏ ਭੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਤੇ ਕਹਿ ਕਿਉਂ ਨਹੀਂ ਕਿਤੇ ਕਰਨੀ ਪੈਗੀ ਵਿਚਾਰ ਤੇ ਕਰਨੀ ਪੈਗੀ ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੋਈ ਵਿਚਾਰ ਬੱਸਦਾ ਤੂੰ ਹੀ ਦੱਸ ਤੋ ਗੰਗਾ ਸਿੰਘ ਨੇ ਗੱਲ ਖੋੜੂ ਸ਼ੁਰੂ ਕੀਤੀ ਕਿ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ ਵੀ ਤਾਨੂੰ ਮਾਂ ਕਹਿੰਦੇ ਸਨ ਮਹਾਤਮਾ ਲਾਂਦੀ ਫਿਰ ਮਾਂ ਹੈ ਨਹੀਂ ਔਰ ਜ਼ਿਆਦਾ ਬਾਠ ਪਠਨ ਉਸੇ ਲਈ ਕਰਦੇ ਸਨ ਕਿਉਂਕਿ ਗੀਤਧਰਜ ਕਰਮ ਫਿਲਾਸਫੀ ਬੜੀ ਜ਼ੋਰ ਦੀ ਹੈ ਤੇ ਸ਼ੁਭ ਕਰਮਾਂ ਦੇ ਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦਿੰਦਾ ਰਿਹਾ ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਗੇ ਉਹ ਅੱਜ ਚੰਗਾ ਕਰੇ ਕੱਲ ਮਾੜਾ ਕਰੇਗਾ ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ ਬਾਰੋ-ਬਾਰੋ ਆ ਜੋ ਦੇਸ਼ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ ਔਰ ਦੇਸ਼ ਨੂੰ ਕਿੱਥੇ ਲੈ ਗਏ ਨੇ ਸਾਡੇ ਸਾਹਮਣੇ ਖੈਰ ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ ਕਿ ਦੇਸ਼-ਵਿਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ ਨੇ ਵੀ ਜਿਹੜੇ ਪਾਣੀ ਕਿਸੇ ਤਰੀਕੇ ਜ਼ਿਆਦਾ ਨੇ ਕਿਸੇ ਤਰੀਕੇ ਨਾਲ ਘਟਾਇਆ ਜਾ ਤਾਂ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ ਤਾਂ ਉੱਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ ਔਰ ਤਰੀਬਨ ਤਰੀਬਨ 35 ਸਾਲ ਤੋਂ ਅਸੀਂ ਮਾਰਖਾ ਰਹੇ 35 ਸਾਲ ਐਸਾ ਅਸੀਂ ਦੇਖਦੇ ਹਾਂ ਖੈਰ ਮੁਕਸਰਜ਼ ਕਰੀਏ ਗੰਗਾ ਸਿੰਘ ਕਹਿਣ ਲੱਗੇ ਇਹ ਮਾਂ ਹੈ ਨਾ ਤੁਹਾਡੀ ਉਹਨਾਂ ਨੇ ਕਿਹਾ ਹਾਂ ਮੇਰੀ ਮਾਂ ਹੈ ਮੈਂ ਰੋਜ਼ ਮਨਨ ਦੀ ਪ੍ਰੇਰਣਾ ਇਸ ਗੀਤਾ ਤੋਂ ਲੈਣਾ ਗੰਗਾ ਸਿੰਘ ਕਹਿਣ ਲੱਗੇ ਮੈਨੂੰ ਵੀ ਸਨਮਾਨ ਹੈ ਇਸ ਗ੍ਰੰਥ ਦਾ ਮਨਿੰਦਰ ਕਨੇ ਇਹ ਕੀਮਤੀ ਗ੍ਰੰਥ ਹੈ ਇਹ ਇਸ ਦੀ ਕੀਮਤੀ ਸਵਾਰਥ ਹੈ ॠषि ਵਿਆਸ ਦੀ ਲਿਖੀ ਹੋਈ ਹੈ ਅਸੀਂ ਕਦਰ ਕਰਦੇ ਹਾਂ ਤੁਸੀਂ ਮਾਂ ਕਹਿੰਦੇ ਹੋ ਇਸ ਦੀ ਵੀ ਕਦਰ ਕਰਦੇ ਹਾਂ ਪਰ ਜਰਾ ਇਹ ਦੱਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਹੈ ਜਿਹੜੀ ਥਾਂ ਤੇ ਉਚਾਰਨ ਹੋਣੀ ਹੈ اتحاس دے خوجی اس گل جان جاندھ یہ میدان جنگ دے چارن ہوئی کروک کر دے ارجن نے گھنش بان سکھ دیتا سی یدشتر نے تلوار سکھ دیتی سٹ دخل تے دیشم نے اپنے شسر سکھ دیتے سا ارجن نے صدہ ہی کہہ دیتا بھگون اسے نہیں لڑنا بھئی کیوں کیوں نہیں لڑنا تو ارجن کہنے لگا او درونا چارج میرا چچے برا ਉਹ ਦਰਯੋਧਨ ਮੇਰਾ ਚਚੇਲਾ ਭਰਾ, ਉਹ ਦਰੋਣਾचार्य ਜ ਮੇਰਾ ਗੁਰੂ, ਉਹ ਬੇਸ਼ਮ ਮੇਰਾ ਪਿਤਾਮਾ, ਆਪਣਿਆਂ ਨੂੰ ਮਾਰਾਂ, ਪਿਤਾਮੇ ਨੂੰ ਮਾਰਾਂ, ਗੁਰੂ ਨੂੰ ਮਾਰਾਂ, ਆਪਣੇ ਘਰਾ ਨੂੰ ਮਾਰਾਂ ਮੈਨੂੰ ਲੱਗਦਾ। ਹਾਰ ਹੁੰਦੀ ਹੈ ਦਿਹਾਰ ਹੀ ਸਹੀ, ਨਹੀਂ ਕੁਝ ਮਿਲਦਾ ਤੇ ਨਾ ਹੀ ਸਹੀ। ਪਰ ਮੈਂ ਆਪਣਿਆਂ ਨੂੰ ਮਾਰਨਾ ਨਹੀਂ। ਧਨਸ਼ਬਾਨ ਸੁਧ ਦਿੱਤਾ। ਸ੍ਰੀ ਕ੍ਰਿਸ਼ਨ ਨੇ ਸਮਝਾਇਆ, "ਅਰਜਨ, ਠੀਕ ਨਮੰਦਾ ਤੇਰੇ ਆਪਣੇ ਨੇ।" ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਦ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ ਜ਼ਹਿਰ ਨਾਲ ਭਰਿਆ ਬੜੀ પીੜਾ ਹੋ ਗਈ। ਔਰ ਉਸ ਤੋਂ ਤੜਪਨਾ ਬੜੀ ਹੋ ਗਈ। ਤੋ ਚੀਰਾ ਦੇਣਾ ਪੈਂਦਾ। ਉਹ ਮਵਾਦ ਕੱਢਣੀ ਪੈਂਦੀ। ਭਾਵੇਂ ਆਪਣੇ ਜਿਸਮ ਦੀ ਕੱਢਣੀ ਪੈਂਦੀ। ਫੋੜਾ ਭਾਵੇਂ ਆਪਣੇ ਤਾਂ ਵੀ ਚੀਰਨਾ ਪੈਂਦਾ। ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਜੰਬੜੇ ਫੋੜੇ ਨੇ ਚੀਰ ਲੈਣ ਨੂੰ ਕੋਈ ਬਾਤ ਨਹੀਂ। ਮਾਰਦੇ ਨੇ ਕੋਈ ਬਾਤ ਨਹੀਂ। ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹੈ ਅੰਧੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰ ਲੈਣਾ ਹੈ ਕ੍ਰਿਸ਼ਨ ਨੇ ਗੱਲ ਸਮਝਾਈ ਸਮਝ ਚ ਆ ਗਏ ਸੁਤੇ ਹੋਇਆ ਧਨਸ਼ਬਾਨ ਅਰਜਨ ਨੇ ਫਿਰ ਚੁਕ ਲਿਆ ਘਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸ ਦੇ ਕਥਨ ਅਨੁਸਾਰ ਲੱਖਾਂ ਬੰਦੇ ਕਈ ਦਿਨ ਲੜਾਈ ਵਿੱਚ ਮੌਤ ਦੇ ਘਾਟ ਉਤਰੇ ਔਰ ਕ੍ਰਿਸ਼ਨ ਦੇ ਦੋ ਬੋਲਾਂ ਕਰਕੇ ਜਦ ਬੀਸਪਲ ਗੰਦੋਲ ਸਿੰਘ ਨੇ ਕਿਹਾ ਜਿਸ ਗੀਤਾ ਨੂੰ ਤੁਸੀਂ ਮਾਂ ਕਹਿੰਦੇ ਹੋ ਉਹ ਤੇ ਮੈਦਾਨੇ ਜੰਗ ਵਿੱਚ ਉਚਾਰਨ ਹੋਈਏ ਤੇ ਨਹੀਂ ਮੈਦਾਨੇ ਜੰਗ ਦੇ ਵਿੱਚ ਨਹੀਂ ਉਚਾਰਨ ਹੋਈ ਗੀਤਾ ਕਰਕੇ ਜੰਗ ਹੋਈਏ ਅਗਰ ਗੀਤਾ ਪ੍ਰਸ਼ੰਦੀ ਰਚਨਾ ਤੋਂ ਨਾ ਨਿਕਲਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸਨ ਤੇ ਤੁਸੀਂ ਇਸੇ ਨੂੰ ਮਾਂ ਕਹੀ ਜਾਂਦੇ ਹੋ ਇੱਕ ਪਾਸੇ ਹਿੰਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰਗੋਬਿੰਦ ਸਿੰਘ ਨੂੰ ਭੋਲਾ ਰਹਿ ਫਿਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਗੀਤਾ ਨੂੰ ਮਾਂ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰਦੇ کہتے نے مہاتما گاندھی نے جڑے بول بولے اسی پرنسپل صاحب ہے جنگ نہیں ہوئی یہ جنگ کا ذکر ہے مہاتما گاندی یہی کہاں یہ جنگ نہیں ہوئی یہ اندر کی جنگ کا ذکر ہے گنگا سن کے تھے چپ کرنے والا سے کہیں لگے جی یہ جنگ نہیں ہوئی تو پھر یہ بھی قبول کرو کرشن نہیں ہوئے کوئی اندر دے کر ਕੀਚਾ ਬਾਹਰ ਨਹੀਂ ਉਚਾਰਨ ਹੋਈ ਕੋਈ ਅੰਦਰ ਦੀ ਕੀਚਾ ਦੀ ਗੱਲ ਹੈ ਬਾਹਰ ਵੀ ਕੀਚਾ ਮੰਨ ਲੈਂਦੇ ਹੋ ਬਾਹਰ ਦਾ ਕ੍ਰਿਸ਼ਨ ਮੰਨ ਲੈਂਦੇ ਹੋ ਬਾਹਰ ਦੀ ਮਹਾਭਾਰਤ ਤੋਂ ਇਨਕਾਰੀ ਹੋ ਇਸ ਵਾਸਤੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਕੰਡਨ ਕਰੰਦਾ ਇੱਕ ਮੌਕਾ ਮਿਲ ਜਾਂਦਾ ਹੈ ਕੰਨ ਇਸ ਤਰ੍ਹਾਂ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਵਿੱਚ માफी ਮੰਗੀ ਸੀ ਵੀ ਮੈਂ ਤੁਹਾਨੂੰ ਬੋਲ ਰਹੀ ਹਾਂ ਮੇਥੋਂ ਗਲਤੀ ਹੋਈ ਮੈਨੂੰ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਸੀ ਕਿਉਂਕਿ ਗੰਗਾ ਸਿੰਘ ਨੇ ਮਜਬੂਰ ਕਰ ਦਿੱਤਾ ਤੋ ਕਬੂਲ ਕਰਨ ਬਾਰ ਕਰਿਸ਼ਨ ਨਹੀਂ ਹੋਇਆ ਅੰਦਰ ਹੀ ਇਹ ਬਾਰ ਬੀਤਾ ਨਹੀਂ ਉਚਾਰਨ ਹੋਈ ਕੋਈ ਅੰਦਰ ਹੀ ਹੋਈ ਇਹ ਇਹ ਵੀ ਕਬੂਲ ਕਰ ਅਗਰ ਬਾਰ ਮਹਾਬਾਰਤ ਨਹੀਂ ਹੋਇਆ ਤਾਂ ਬੜੀ ਕਰਾਰੀ ਝੋਟ ਲੱਗੀ ਮੈਂ ਇਤਨੀ ਅਰਜ਼ ਕਰਦੇ ਨਾ ਕਿ ਛੋਟੇ ਰੂਪ ਵਿੱਚ ਵੱਡੇ ਰੂਪ ਵਿੱਚ ਛੋਟੇ ਮਨੁੱਖਾਂ ਦੇ ਰਾਹੀ ਵੱਡੇ ਮਨੁੱਖਾਂ ਦੇ ਰਾਹੀ ਕਾਫੀ ਸਮੇਂ ਤੋਂ ਇਹ ਗੋਲ ਹੈ ਸਾਡੇ ਦੇਸ਼ ਦੇ ਵਿੱਚ ਵੀ ਇਹ ਜਿੰਮੀ ਜਾਗਦੀ ਕੌਮ ਹੈ ਸਿਰ ਚੁੱਕਣ ਵਾਲੀ ਕੌਮ ਹੈ ਗੁਰੂਆਂ ਦੀਆਂ ਕੋਈ ਬਰਕਤਾਂ ਨੇ ਕੱਲੋ ਕਿਦਰੇ ਮਾਲਕ ਨਾ ਬਣ ਜਾ। ਇਹਨਾਂ ਨੂੰ ਗੁਲਾਮਾਂ ਤੋਂ ਵੀ ਥੱਲੇ ਕਰ ਚੱਲਾਂ। ਤੇ ਕਦੀ ਕਦੀ ਮੈਨੂੰ ਉਹਨਾਂ ਲੋਕਾਂ ਤੇ ਤਰਸ ਆ ਜਾਂਦਾ ਹੈ ਜਿਨ੍ਹਾਂ ਨੇ ਛਿਹਰੇ ਮੱਥੇ ਗੁਲਾਮੀ ਕਬੂਲ ਕਰਨੀ ਹੈ ਛਿਹਰੇ ਮੱਥੇ। ਖੁਸ਼ੀ-ਖੁਸ਼ੀ ਨਾਲ। ਆਪੇ ਕਹੇ ਜੇ ਤੂੰ ਠੀਕ ਹੈ ਪਾਲੋ ਹਤਕੜੀਆਂ। ਹਤਕੜੀਆਂ ਨੂੰ ਗਹਿਣਾ ਸਮਝ ਲਿਆ। ਤੇ ਜਿਹੜਾ ਹੁਣ ਹਤਕੜੀਆਂ ਨੂੰ ਗਹਿਣਾ ਸਮਝ ਲਵੇ। ਤੇ ਉਹਦੀਆਂ ਤੇ ਬੇੜੀਆਂ ਤੋੜਨੀਆਂ ਹੀ ਬੜੀ ਔਖੀ ਗੱਲ ਹੈ। ਉਹ ਗਹਿਣਾ ਸਮਝਦਾ ਤੇ ਗਹਿਣਾ ਜਾਣ ਕੇ ਕਈਆਂ ਨੇ ਪਾ ਲਈ।